ਤਾਂ ਮਹਾਰਾਜਾ ਰਣਜੀਤ ਸਿੰਘ ਨੇ ਪੁੱਛਿਆ ਕਿ ਕੋਈ ਦੀਵਾ ਨਹੀਂ ਹੈ, ਕੋਈ ਰੋਸ਼ਨੀ ਨਹੀਂ ਹੈ, ਜਿਸ ਗੁਰੂ ਨਾਨਕ ਦੀ ਬਦੌਲਤ ਇਸ ਰਣਜੀਤ ਸਿੰਘ ਨੂੰ ਰਾਜ ਮਿਲਿਆ ਹੈ, ਕੀ ਕਾਰਨ ਹੈ ਇੱਥੇ? ਉਸਨੇ ਕਿਹਾ ਕਿ ਮੈਂ ਬੜਾ ਗਰੀਬ ਆਦਮੀ ਹਾਂ, ਮੇਰੇ ਪਾਸ ਕੋਈ ਪੈਸਾ ਨਹੀਂ ਕਿ ਮੈਂ ਤੇਲ ਲਿਆ ਸਕਾਂ, ਕੋਈ ਦੀਵਾ ਖਰੀਦ ਸਕਾਂ। ਮਹਾਰਾਜਾ ਰਣਜੀਤ ਸਿੰਘ ਨੇ ਆਪਣਾ ਘੋੜਾ ਦਿੱਤਾ ਉਸ ਨੂੰ ਕਿ ਸਿੰਘ ਜੀ, ਐਸ ਘੋੜੇ ਤੇ ਬੈਠ ਕੇ, ਜਿਹੜਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਘੋੜਾ ਹੈ, ਤੂੰ ਨਨਕਾਣਾ ਸਾਹਿਬ ਦੀ ਜੂਹ 'ਚ ਜਿੰਨੀ ਦੂਰ ਜਾ ਸਕਦਾ ਚਲਿਆ ਜਾ, ਜਿੰਨੇ ਪਿੰਡ ਰੋਕ ਲੈ, ਜਿੰਨੇ ਜ਼ਮੀਨ ਰੋਕ ਲੈ, ਉਹ ਮੇਰੇ ਗੁਰੂ ਨਾਨਕ ਪਾਤਸ਼ਾਹ ਦੇ ਇਸ ਮੰਦਿਰ ਦੀ ਜਾਗੀਰ ਬਣਨਗੇ। ਜੇ ਸਿੱਖਾਂ ਵਿੱਚ ਰਾਜ ਦੀ ਗੱਲ ਨਹੀਂ ਚੱਲਣੀ ਤਾਂ ਹਿੰਦੁਸਤਾਨ ਦੇ ਪਿੰਜਰੇ 'ਚ ਇਹਨਾਂ ਬੱਚਿਆਂ ਨੇ ਆਉਣ ਵਾਲੇ ਸਮੇਂ ਅੰਦਰ ਪੰਛੀਆਂ ਦੀ ਤਰ੍ਹਾਂ ਤੜਫ ਤੜਫ ਕੇ ਮਰਨਾ। ਇੱਕ।